ਤੁਹਾਨੂੰ ਤੁਹਾਨੂੰ ਅੱਜ ਹੀ ਲੈਟਰ ਦੇ ਦੂੰਗੇ।
ਠੀਕ ਹੈ ਸਰ, ਠੀਕ ਹੈ ਜੀ।
ਤੇ ਤੁਸੀਂ ਦੋ ਦਿਨ 'ਚ ਐਸਟੀਮੇਟ ਸਬਮਿਟ ਕਰੋ।
ਠੀਕ ਹੈ ਸਰ,
ਜੇ ਕੋਈ ਮੇਰੀ ਗੱਲ ਸੁਣ ਲਓ, ਜੇ ਕੱਲ੍ਹ ਨੂੰ ਆ ਨਾ ਕਿ ਵੀ ਡਰੇਨੇਜ ਦਾ ਆਹ ਚਾਹੀਦਾ ਆਹ ਚਾਹੀਦਾ, ਡਰੇਨੇਜ ਆ ਕੋਲ ਬੈਠੇ ਕੋਈ ਨਾ ਚਾਹੀਦਾ ਤਾਂ ਮੈਨੂੰ ਹੁਣ ਹੁਣੇ ਦੱਸ ਦਿਓ ਮੈਨੂੰ।
ਸਰ ਕੋਈ ਨਹੀਂ ਜੀ, ਉਹਦਾ ਪਹਿਲਾਂ ਬਣਾਇਆ ਹੋਇਆ ਸੀਗਾ ਐਸਟੀਮੇਟ, ਆਪਾਂ ਹੀ ਭੇਜ ਦੇਣਾ, ਕੋਈ ਚੱਕਰ ਨਹੀਂ ਜੀ।
ਦੋ ਕੁ ਦਿਨ ਦਿਓ ਐਸਟੀਮੇਟ।
ਬਸ ਠੀਕ ਸਰ, ਠੀਕ ਹੈ ਸਰ।
ਕੋਲੇ ਆ ਪਾਣੀ ਦੀ ਦਿੱਕਤ ਹੈ ਥੋੜ੍ਹੀ ਜਿਹੀ।
ਟਾਈਮ ਵਧਾ ਦਾਂਗੇ ਸਰ, ਸਪਲਾਈ ਦਾ ਟਾਈਮ ਵਧਾ ਦਾਂਗੇ ਜੀ।
ਜਿੱਥੇ ਘਰ ਘੱਟ ਹੈ ਉੱਥੇ ਕੌਣ ਮਜ਼ਦੂਰੀ ਦੇਗਾ?
ਉਹਦਾ ਇੱਕ ਹਿੱਸਾ ਇੱਕ ਹਿੱਸਾ ਕੰਪਲੀਟ ਕਰਤਾ ਸਰ, ਜਿਹੜਾ ਅਠਾਈ ਲੱਖ ਦਾ ਐਸਟੀਮੇਟ ਤਾ ਜੀ, ਅਗਲਾ ਲੱਗਣਾ ਸਰ ਉਹਦਾ ਨਾਲੇ ਭੇਜਿਆ ਹੋਇਆ ਜੀ ਸਾਹਿਬ ਨੇ, ਉਹ ਵੀ ਨਾਲੇ ਹੈ।
ਤੁਸੀਂ ਭੇਜਤਾ ਬਣਾ ਕੇ?
ਹਾਂਜੀ ਹਾਂਜੀ ਸਰ।
ਕਿੰਨੇ ਦਿਨ ਲਵਾ ਦੂੰਗੀ ਲਾਈਟਾਂ? ਕਿੰਨੇ ਦਿਨ ਲਵਾ ਦੂੰਗੀ?
ਮਹੀਨਾ ਕੁ ਲੱਗ ਜਾਏਗਾ ਜੀ।
ਮਹੀਨੇ 'ਚ ਲਵਾ ਦਿਓ।
Sach Punjab da T V ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਮੈਂ ਹਾਂ ਕਮਲਜੀਤ ਸੈਣੀ। ਪੂਰੇ ਪੰਜਾਬ ਦੇ ਵਿੱਚ ਦੋਸਤੋ ਬੀਤੇ ਦਿਨੀ ਨਵੀਆਂ ਪੰਚਾਇਤਾਂ ਚੁਣੀਆਂ ਗਈਆਂ ਤੇ ਅੱਜ ਅਸੀਂ ਬੀਡੀਪੀਓ ਦਫ਼ਤਰ nurpurbedi ਦੇ ਵਿੱਚ ਖੜੇ ਹਾਂ, ਜਿੱਥੇ ਹਲਕਾ ਵਿਧਾਇਕ ਰੂਪਨਗਰ dinesh chadha ਜੀ ਵੱਲੋਂ ਜਿਹੜੀਆਂ ਬਲਾਕ nurpurbedi ਦੀਆਂ ਇੱਕ ਸੌ ਪੈਂਤੀ ਦੇ ਕਰੀਬ ਪੰਚਾਇਤਾਂ ਦੇ ਵਿੱਚੋਂ ਦਸ ਪੰਚਾਇਤਾਂ ਜਿਹੜੀਆਂ ਉਹਨਾਂ ਦੇ ਨਾਲ ਇੱਕ ਤਰ੍ਹਾਂ ਦੀ ਮਿਲਣੀ ਰੱਖੀ ਹੋਈ ਹੈ, ਮੀਟਿੰਗ ਕੀਤੀ ਜਾ ਰਹੀ ਹੈ। ਮੀਟਿੰਗ ਦਾ ਏਜੰਡਾ ਇਹ ਰੱਖਿਆ ਹੋਇਆ ਹੈ ਕਿ ਹਲਕਾ ਵਿਧਾਇਕ dinesh chadha ਜੀ ਵੱਲੋਂ ਪੰਚਾਇਤਾਂ ਤੋਂ ਜਾਣਕਾਰੀ ਲਈ ਜਾ ਰਹੀ ਹੈ ਕਿ ਤੁਹਾਡੇ ਪਿੰਡਾਂ ਦੇ ਵਿੱਚ ਕਿਹੜੇ ਕੰਮ ਅਧੂਰੇ ਪਏ ਹੈ, ਕਿਹੜੇ ਨਵੇਂ ਕੰਮ ਹੋਣ ਵਾਲੇ ਹੈ, ਉਹਨਾਂ ਕੰਮਾਂ ਬਾਰੇ ਪੁੱਛਿਆ ਜਾ ਰਿਹਾ, ਜਾਣਕਾਰੀ ਲਈ ਜਾ ਰਹੀ ਹੈ ਤੇ ਨਾਲ ਵੱਖ-ਵੱਖ ਜਿਹੜੇ ਵਿਭਾਗ ਹੈ ਉਹਨਾਂ ਦੇ ਅਧਿਕਾਰੀਆਂ ਨੂੰ ਵੀ ਵਿਧਾਇਕ ਸਾਹਿਬ ਨੇ ਵਿਸ਼ੇਸ਼ ਤੌਰ ਤੇ ਇੱਥੇ ਸੱਦਿਆ ਹੋਇਆ ਹੈ ਤਾਂ ਕਿ ਪੰਚਾਇਤਾਂ ਵੱਲੋਂ ਜਿਹੜੇ ਜਿਹੜੇ ਕੰਮ ਹੈ ਉਹ ਵਿਧਾਇਕ ਜੀ ਨੂੰ ਕਹੇ ਜਾ ਰਹੇ ਹੈ। ਨਾਲ ਨਾਲ ਬੀਡੀਪੀਓ ਸਾਹਿਬ nurpurbedi ਉਹ ਵੀ ਨਾਲ ਬੈਠੇ ਹੈ ਤੇ ਨਾਲ ਨਾਲ ਜਿਹੜੇ ਵੀ ਕੰਮ ਪੰਚਾਇਤ ਵੱਲੋਂ ਕਹੇ ਜਾ ਰਹੇ ਹੈ ਉਹਨਾਂ ਕੰਮਾਂ ਨੂੰ ਨਾਲ ਨਾਲ ਸੰਬੰਧਿਤ ਵਿਭਾਗਾਂ ਨੂੰ ਅੱਗੇ ਦਿਸ਼ਾ ਨਿਰਦੇਸ਼ ਜਾਰੀ ਕੀਤੇ ਜਾ ਰਹੇ ਹੈ ਕਿ ਉਹ ਕੰਮਾਂ ਨੂੰ ਕਰਕੇ ਦੇਣ ਤੇ ਕੁਝ ਕੰਮਾਂ ਨੂੰ ਟਾਈਮ ਬਾਉਂਡ ਕੀਤਾ ਜਾ ਰਿਹਾ ਹੈ ਤੇ ਕੁਝ ਕੰਮ ਹੈ ਜਿਹੜੇ ਤੁਰੰਤ ਹੋਣ ਵਾਲੇ ਆ ਉਹਨਾਂ ਨੂੰ ਤੁਰੰਤ ਕੀਤੇ ਜਾਣ ਲਈ ਨਿਰਦੇਸ਼ ਦਿੱਤੇ ਜਾ ਰਹੇ ਹੈ। ਆ ਦੇਖੋ ਇਹ ਤਸਵੀਰਾਂ।
ਸਾਡੇ ਪੰਜ ਛੇ ਪਿੰਡਾਂ ਦੀ ਪ੍ਰੋਬਲਮ ਆ, ਸਾਡੇ ਸਾਰੇ ਵੜਦਾ ਪਿੱਛੇ ਵਗ ਹੈ। ਪਿੰਡਾਂ ਨੂੰ ਸ਼ਮਸ਼ਾਨ ਘਾਟਾਂ ਨੂੰ ਪੈਸੇ ਆਈ ਜਾਂਦੇ। ਸਾਡੇ ਪਿਛਲੀ ਪੰਚਾਇਤ ਨੇ ਵੀ ਲਗਭਗ ਸੱਤ ਅੱਠ ਛੇ ਸੱਤ ਲੱਖ ਰੁਪਇਆ ਸ਼ਮਸ਼ਾਨ ਘਾਟ ਤੇ ਲਾ ਦਿੱਤਾ। ਪਿੰਡ ਤੋਂ ਕੰਸੈਂਟ ਲਈ ਨਹੀਂ ਹੈ ਵੀ ਇੱਥੇ ਕਿਸੇ ਨੇ ਲੈ ਕੇ ਆਉਣਾ ਵੀ ਹੈ, ਕਿਸੇ ਨੇ ਨਹੀਂ ਆਉਣਾ। ਉਹ ਚਾਲੂ ਨਹੀਂ ਹੋਏ। ਈਵਨ ਕਿ ਪੱਚੀ ਸਾਲ ਹੋ ਗਏ ਸ਼ਮਸ਼ਾਨ ਘਾਟ ਨੂੰ ਬਣੇ ਨੂੰ, ਦੁਬਾਰਾ ਫਿਰ ਉਹਦੇ ਤੇ ਪੈਸੇ ਲਾ ਰਹੇ। ਉਹ ਯੂਜ਼ਲੈਸ ਹੈ, ਮਤਲਬ ਗਏ ਨਹੀਂ ਕਦੇ ਉੱਥੇ ਕੋਈ। ਸਾਡੀਆਂ ਛੇ ਸੱਤ ਪੰਚਾਇਤਾਂ ਜਾਂਦੀਆਂ ਹੈਗੀਆਂ ਬਸੀ, ਉੱਥੇ ਜਿਹੜੀ ਹਾਲਤ ਆ ਉਹ ਤਰਸਯੋਗ ਹੈ।
ਉਹ ਕਰਨ ਲੱਗੇ ਜੀ।
ਨਹੀਂ, ਜਿਹੜਾ ਸਾਨੂੰ ਪੈਸੇ ਪਿੰਡਾਂ ਨੂੰ ਆਉਂਦੇ ਸ਼ਮਸ਼ਾਨ ਘਾਟ ਨੂੰ, ਅਸੀਂ ਚਾਹੁੰਦੇ ਵੀ ਉੱਥੇ ਕਨਵਰਟ ਹੋ ਜਾਣਾ। ਆਪਣਾ ਆਪਣਾ ਕੋਈ ਹੈ ਨਹੀਂ, ਚਾਹਦਾ ਨਹੀਂ ਹੈਗਾ।
ਚਲੋ ਉਹ ਤੁਸੀਂ ਬੱਸੀ ਸੀ ਕਹੇ ਲਾ ਜਾਓ ਉਹਨੂੰ ਠੀਕ ਕਰ ਕਰਨਾ ਚਾਹੀਦਾ ਹੈ।
ਹਾਂ, ਉਹਨੂੰ ਵਧੀਆ ਬਣ ਜਾਣਾ। ਹਾਂ, ਕਿਉਂਕਿ ਬਹੁਤ ਦਿੱਕਤ ਆਉਂਦੀ।
ਢੋਲੀ ਚ ਪੀਣ ਵਾਲੇ ਪਾਣੀ ਦਾ
ਪਾਣੀ ਉੱਥੇ ਜੀ ਪਾਈਪ ਲਾਈਨ ਤਾਂ ਸਾਡੇ ਪਿੰਡ ਨੂੰ ਆਉਂਦੀ, ਪਰ ਉਹ ਹੈ ਨਹੀਂ ਪਿੰਡ ਨੂੰ, ਉਹ 'ਚ ਹੈ ਨਹੀਂ ਵਾਟਰ ਸਪਲਾਈ ਦਾ ਪਾਣੀ।
ਅੱਛਾ ਜੀ, ਦੱਸੋ ਜੀ ਭਟੋਲੀ ਸੀ
ਸਰ, ਮੀਰਪੁਰ ਤੋਂ ਜਾਂਦਾ ਪਾਣੀ, ਮੀਰਪੁਰ ਤੋਂ ਪਾਣੀ ਜਾ ਰਿਹਾ।
ਭਟੋਲੀ ਮੀਰਪੁਰ ਤੇ ਆਉਂਦਾ।
ਹਾਂਜੀ ਸਰ।
ਆ ਦੇਖੋ ਨਾ ਤੁਹਾਡਾ ਪ੍ਰਬੰਧ, ਤੁਸੀਂ ਬਸੀ ਕਹਿੰਦੇ ਘਰ ਨਹੀਂ ਹੈਗੀ, ਭਟੋਲੀ ਨੂੰ ਮੀਰਪੁਰ ਤੇ ਆਉਂਦਾ ਐਡੀ ਦੂਰ ਤੇ। ਤੁਸੀਂ ਇਹਨੂੰ ਭਟੋਲੀ ਚਲਾਉਣੀ ਜੋੜਨਾ ਚਾਹੀਦਾ।
ਹਾਂਜੀ, ਪੰਚਾਇਤ ਦੇ ਭਟੋਲੀ ਚ ਆਉਂਦੀ ਜੀ। ਹਾਂਜੀ।
ਪੰਚਾਇਤ ਵੀ ਇਕੱਠੀ ਇਹਨਾਂ ਦੀ।
ਚੜਾਈ ਨੂੰ ਪੈਂਦਾ ਸਰ, ਉਧਰਲੀ ਸਾਈਡ ਜਿੱਧਰਲੀ ਸਾਈਡ ਸਾਡਾ ਬੋਰ ਹੈ ਨਾ ਜੀ, ਪਹਿਲਾਂ ਹੁਣ ਚਨੌਲੀ ਦਾ, ਚਨੌਲੀ ਬੱਸੀ ਦਾ ਚੱਲਦਾ ਪਿਆ, ਉਹ ਪਿੱਛੇ ਨੂੰ ਸਰ ਚੜਾਈ ਨੂੰ ਪੈਂਦਾ।
ਭਟੋਲੀ ਬਸ ਨਹੀਂ ਇਕੱਠੇ ਹੁੰਦਾ ਕਦੇ।
ਨਹੀਂ ਸਰ, ਪਹਿਲਾਂ ਫਿਰ ਭਟੋਲੀ ਆਉਂਦਾ, ਫਿਰ ਚਨੌਲੀ ਆਉਂਦਾ, ਫਿਰ ਬੱਸੀ ਆਉਂਦਾ।
ਨਹੀਂ ਸਰ, ਜਿਹੜਾ ਜਿਹੜੇ ਸਸਕੋਰ ਤੋਂ ਆਉਂਦਾ ਨਾ ਪਾਣੀ ਦੀ ਨਹਿਰ ਵਾਲਾ, ਜ਼ਿਆਦਾ ਫਿਰ ਉਹਨੂੰ ਟੈਂਕ ਬਣਾ ਕੇ ਉੱਥੇ ਉਸ ਤਰ੍ਹਾਂ ਦੇ ਦੋ ਉਹਨੂੰ ਪਾਣੀ।
ਸਰ, ਅਸੀਂ ਚੈੱਕ ਕਰ
ਜਿਹੜਾ ਤੁਸੀਂ ਕਹਿੰਦੇ ਮੀਰਪੁਰ ਤੋਂ ਆਉਂਦਾ, ਫਿਰ ਉਹ ਪੂਰਾ ਨਹੀਂ ਹੁੰਦਾ, ਉਹ ਤਾਂ ਹੀ ਕਹਿੰਦੇ ਪ੍ਰੋਬਲਮ ਹੈ।
ਚੈੱਕ ਕਰ
ਹੁਣ ਤੱਕ ਨਹੀਂ ਪਤਾ ਕੀਤਾ।
ਸਰ, ਕੋਈ ਕੰਪਲੇਂਟ ਆਈ ਨਹੀਂ।
ਨਹੀਂ, ਤੁਹਾਨੂੰ ਪ੍ਰੋਬਲਮ ਹੈ ਪਾਣੀ ਦੀ?
ਉਹ ਕਹਿੰਦੇ ਪਾਣੀ ਮਤਲਬ ਖਰਾਬ ਆਉਂਦਾ ਜੀ, ਪਾਣੀ ਦੀ ਨਾ ਫੋਟੋ ਆਈਆਂ ਹੁੰਦੀਆਂ ਜੀ ਕੱਲ੍ਹ ਵੀ ਸਾਨੂੰ,
ਕਾਹਦੇ?
ਨਹੀਂ, ਇਹ ਕਾਫੀ ਦਿਨ ਤੋਂ ਆ ਰਿਹਾ ਖਰਾਬ ਕਿ ਦੋ ਚਾਰ ਦਿਨ ਤੋਂ ਆਇਆ?
ਕੱਲ੍ਹ ਪਰਸੋਂ ਆ।
ਸਰ, ਉੱਥੇ ਤਾਂ ਬੋਰ ਹੋਏ
ਪਾਣੀ ਦਾ ਜੀ ਹੁਣ ਮੈਨੂੰ ਫੋਟੋ ਕੱਲ੍ਹ ਪਾਈਆਂ ਜੀ ਉਹਨੇ ਖਿੱਚ ਕੇ ਨਾ, ਪਾਣੀ ਕਾਫੀ ਖਰਾਬ ਹੈ ਜੀ ਉਹਦੇ।
ਚਲੋ ਤੁਸੀਂ ਚੈੱਕ ਕਰਕੇ ਦੱਸੋ ਕਿਆ ਸਮੱਸਿਆ ਕਿਆ ਹੈ।
ਚੈੱਕ ਚੈੱਕ ਕਰ
ਇੱਦਾਂ ਆਉਂਦਾ ਪਾਣੀ ਆ ਦੇਖੋ, ਆਹ ਆਉਂਦਾ ਸਰ ਪਾਣੀ।
ਦੇਖਣਾ ਇਹ ਤਾਂ ਮਿੱਟੀ ਹੈ, ਲਾਈਨ ਸਾਫ ਹੋਈ
ਇਹ ਪਾਣੀ ਫਿਰ ਇਹੀ ਆਉਂਦਾ ਜੀ।
ਲਾਈਨ ਸਾਫ਼ ਹੋਣੀ ਹੈ।
ਫਿਰ।
ਕਰਾਓ ਠੀਕ ਹੈ ਜੀ।
ਦੇਖ ਲਓ। ਤੇ ਫਿਰ
ਹੈ
ਭਟੋਲੀ ਪੰਚਾਇਤ।
ਚਨੋਲੀ 'ਚ ਵੀ ਸਾਡੇ ਇੱਦਾਂ ਹੀ ਆਉਂਦਾ ਪਾਣੀ, ਉਹ ਦੂਜਾ ਟੈਂਕੀ ਆ।
ਉੱਥੇ ਲਾਈਨ ਸਾਫ਼ ਹੋਈ ਸਹੀ।
ਚਨੌਲੀ ਭਟੋਲੀ ਤੋਂ ਲਾਈਨ ਸਾਫ਼ ਕਰਾਓ। ਕਿਆ ਪ੍ਰੋਸੈਸ ਹੈ, ਕਿੰਨੇ ਦਿਨ ਲਾਉਂਗਾ?
ਸਰ, ਜਿਹੜਾ ਭਟੋਲੀ ਸਕੀਮ ਸਰ ਪੰਚਾਇਤ ਕੋਲ ਹੈ ਜੀ, ਚਨੌਲੀ ਤਾਂ ਸਰ ਮਹਿਕਮੇ ਦੇਖ ਰਿਹਾ, ਉਹਦੀ ਤਾਂ ਅਸੀਂ ਕਰਵਾ ਦਾਂਗੇ ਜੀ, ਪਿੱਛੇ ਕਰਵਾਈ ਹੈ ਜੀ, ਨਹੀਂ ਹੋਇਆ ਸੀ। ਤਾਂ ਪੰਚਾਇਤ ਨਾਲ ਗੱਲ ਕਰਕੇ ਕਰਵਾਉਂਦੇ, ਜੇ ਨਹੀਂ ਬਣਦੀ ਫਿਰ ਅਸੀਂ ਕਰਾ ਦਾਂਗੇ।
ਕਰਵਾਓ ਕਰਵਾਓ ਬਸ।
ਟੋਪੇ ਵਾਲੀ ਜਗ੍ਹਾ ਚੌਦਾਂ ਕਨਾਲ ਆ ਸਰ, ਜਮਾ ਜਮਾ ਨਾ ਹੱਥ ਜੀ।
ਚੌਦਾਂ ਕਨਾਲ ਹੈਗੀ
ਤੁਸੀਂ ਕਹਿੰਦਾ ਫਿਰ ਕਿਸਮ ਚੇਂਜ ਕਰਾਓ,
ਹੈ।
ਠੀਕ ਹੈ
ਤੁਸੀਂ ਕਿਸਮ ਚੇਂਜ ਟੋਪਾ ਹੈ ਨਹੀਂ ਤੇ ਉੱਥੇ ਕਿੱਦਾਂ ਕਰਕੇ ਬਣਾ ਦੂੰਗੇ ਇਸ।
ਹੈਗਾ ਜੀ।
ਸਰ। ਮੰਦਰ ਦੇ ਵਿੱਚ ਚੌਦਾਂ ਕਨਾਲ ਜਗ੍ਹਾ ਪਈ, ਲੋਕ ਰੁਕੀ ਜਾਂਦੇ ਆਲੇ ਦੁਆਲੇ ਤੇ, ਖਾਲੀ ਪਿਆ ਜੀ, ਵਿੱਚ ਤੇ ਖਾਲੀ।
ਚੌਦਾਂ ਕਨਾਲ ਤਾਂ ਕੋਈ ਪਾਣੀ ਨਹੀਂ ਆਉਂਦਾ, ਲੋਕ ਰੁਕੀ ਜਾਂਦੀ ਹੈ, ਖਾਲੀ ਪਿਆ ਜੀ ਉਹ।
ਤੁਸੀਂ ਪਹਿਲਾਂ ਕਿਸਮ ਚੇਂਜ ਕਰਾਓ ਸਰ ਜੀ, ਕਿਸਮ ਚੇਂਜ ਕਰਾ ਕੇ ਦੱਸ ਦਿਓ, ਤੁਹਾਨੂੰ ਜਲਦੀ ਤੁਹਾਨੂੰ ਦੱਸ ਦੇ।
ਠੀਕ ਹੈ ਜੀ। ਠੀਕ ਹੈ।
ਸੋਮਵਾਰ ਸਵੇਰੇ ਸ਼ੁਰੂ ਕਰਾ ਲਓ।
ਠੀਕ ਹੈ।
ਲੇਟਾਂ ਗਰਮੀ
ਠੀਕ ਹੈ।
ਇਹ ਸਿੱਖੀ ਹੈ ਕਿ ਕੋਈ
ਨਹੀਂ ਜੀ।
ਨਹੀਂ ਨਹੀਂ, ਪਹਿਲਾਂ ਕੱਲ੍ਹ ਤੋਂ ਸਰ ਵੀਹ।
ਨਹੀਂ ਲਾਓ। ਤੁਹਾਡਾ ਕਨੈਕਸ਼ਨ ਮੀਟਰ ਪੈਂਡਿੰਗ ਹੈ, ਅੱਜ ਲੱਗ ਜਾਣਾ।
ਠੀਕ ਹੈ ਜੀ।
ਠੀਕ ਹੈ।
ਠੀਕ ਹੈ, ਠੀਕ।
ਠੀਕ ਹੈ।
ਇਹ ਤੁਸੀਂ ਨਹੀਂ ਕਰਨਾ ਸੀੜਿੰਗ ਦਾ, ਇਹ ਆਪ ਜਿੱਥੋਂ ਮਰਜ਼ੀ ਇਹ ਆਪ ਹੀ ਕਰੂਗੇ।
ਠੀਕ ਹੈ।
ਸਾਢੇ ਛੇ ਲੱਖ ਟਾਈਟ ਹੈ ਜੀ, ਨੌ ਲੱਖ ਰੁਪਏ ਟਾਈਟ ਹੈ, ਇੱਕ ਛੇ ਲੱਖ ਰੁਪਏ ਵਾਟਰ ਸਪਲਾਈ ਤੇ ਨੌ ਲੱਖ।
ਠੀਕ ਹੈ ਜੀ।
ਪੰਜ ਬਾਰਾਂ ਦੋ ਹਜ਼ਾਰ ਛੇ ਹੈ।
ਇਹ ਕਰਦੀ ਹੈ ਜੀ।
ਚੰਨੂਲੀ ਦਾ।
ਕੋਈ ਖਰਚੀ ਕਰਨੀ ਆਪਾਂ ਇਹ ਸੱਤ ਮਹੀਨੇ ਦੇ ਪੈਸੇ ਆਏ ਵੇ, ਖਰਚੇ ਕਰਨੀ ਹੈਗੇ। ਇਹ ਡੀਕਦੇ ਸਰਕਾਰ ਮੁੜ ਕੇ ਲੈ ਜਾਵੇ।
ਮੋਦੀ ਨੇ ਕਿਹਾ ਸੀ
ਜਿਹਦੇ ਕੋਲ ਪੈਸੇ ਆਉਣ ਨਾਲ ਨਾਲ ਖਰਚੇ ਕਰੋ, ਇਸ ਕੰਮ ਵੀ ਆਇਆ ਵਾ। ਸਭ ਤੋਂ ਪਹਿਲਾਂ ਇਹ ਖਰਚਾ ਆਓ ਲੱਖ ਰੁਪਈਆ। ਕਿੰਨੇ ਦਿਨ ਖਰਚ ਹੋਗੇ?
ਹਾਂ, ਉਹ ਅਸੀਂ ਦੇਖਿਆ ਜਾਂਦਾ ਵਾ।
ਵੀਹ ਕੁ ਦਿਨ ਖਰਚ ਕਰ ਦਿਓ ਇਹਨੂੰ। ਮੋੜ ਦਿਓ।
ਨਾ ਨਾ ਜੀ, ਇਹ ਜਿਹੜੀ ਆਏ ਹੋਏ ਸਾਰੀਆਂ ਐਡ ਇਕੱਠੀਆਂ ਲਵਾ ਲਈਆਂ ਜੀ।
ਤੇ ਇਹਨਾਂ ਕੋਲ
ਜਿਹੜੀ ਗ੍ਰਾਂਟ ਆਈ ਉਨੱਤੀ ਹਜ਼ਾਰ ਵਾਲੀ, ਉਹ ਤਾਂ ਲਵਾ ਲਓ ਨਾ ਪਹਿਲਾਂ।
ਇਹਨਾਂ ਕੋਲ ਹੋਰ ਵੀ ਤਾਂ ਪੈਸੇ ਹੈਗੇ ਆ,
ਹਾਂਜੀ।
ਵੱਧ ਲਵਾ ਦਿਓ ਲਾਈਟਾਂ। ਤਿੰਨ ਦੇ ਆਏ ਵੀ ਵੈਸੇ ਤਾਂ ਪੈਸੇ ਪਏ ਨਾ ਕੋਲੇ
ਹਾਂਜੀ, ਉਹਦੇ 'ਚ ਫਾਈਨੈਂਸ ਕਮਿਸ਼ਨ ਵਾਲੇ ਜਿਹੜੇ ਉਹਨਾਂ 'ਚ ਲਵਾ ਲੈਂਦੇ ਟਾਈਲ।
ਹੈ, ਉਹਨਾਂ ਤੇ ਲਵਾ ਦਿਓ। ਕਿੰਨੀਆਂ ਲਾਈਟਾਂ ਲਵਾਉਣੀਆਂ ਪਿੰਡ ਵਿੱਚ ਚਾਹੁੰਦੇ ਆਪਾਂ?
ਲਾਈਟਾਂ ਸੱਤ ਅੱਠ ਲੱਗ ਜਾਣੀਆਂ ਜੀ।
ਉਧਰੋਂ ਲਵਾ ਦੋ ਸਾਰੇ। ਇਹ ਹੁਣ ਪਿੰਡਾਂ ਦੀਆਂ ਡਿੱਕੀ ਦਾ ਉਹ ਉਹ ਸਾਲ ਸਾਲ ਨਹੀਂ ਆਉਂਦੀਆਂ ਲੱਗੀਆਂ, ਦੂਜੇ ਤਰੀਕੇ ਨਾਲ ਲਵਾ ਦਿਓ। ਕਿੰਨੇ ਦਿਨ ਲਵਾ ਦੂੰਗੀ ਲਾਈਟਾਂ?
ਹਾਂਜੀ,
ਕਿੰਨੇ ਦਿਨ ਲਵਾ ਦੂੰਗੀ?
ਮਹੀਨਾ ਕੁ ਲੱਗ ਜਾਏਗਾ ਜੀ।
ਮਹੀਨੇ ਚ ਲਵਾ ਦਿਓ।
ਠੀਕ ਹੈ।
ਮਾਰਚ ਮਹੀਨੇ 'ਚ ਸ਼ੁਰੂ ਕਰਿਆ ਜੀ ਸਰ।
ਮਾਰਚ ਕਿਹੜੇ ਚ?
ਚੌਵੀ ਇਸ ਇਸੀ ਸਾਲ ਸਰ।
ਹੈ ਜੀ, ਮਾਰਚ ਤੇਈ ਚ।
ਨਹੀਂ, ਚੌਵੀ
ਚੌਵੀ ਚ ਸਰ।
ਕਿੰਨੇ ਕਿੰਨਾ ਟਾਈਮ ਸੀਗਾ ਪੂਰਾ ਕਰਨ ਦਾ?
ਸਰ ਸੀਗਾ ਛੇ ਮਹੀਨੇ ਸੀ। ਸਰ, ਐਜੂਕੇਸ਼ਨ ਬੋਰਡ ਦੀ ਪਰਮਿਸ਼ਨ ਲੇਟ ਆਈ ਨਾ ਜੀ, ਸਕੂਲ ਨਾ ਐਕਚੁਅਲੀ ਬੰਦ ਪਿਆ ਸੀ।
ਕਿਹੜੇ ਮਹੀਨੇ ਪਰਮਿਸ਼ਨ ਆ ਗਈ?
ਸਰ, ਉਹ ਐਕਚੁਅਲੀ ਰਿਕਾਰਡ 'ਚ ਦੇਖਣਾ ਪਏਗਾ। ਮੈਂ
ਪਰਮਿਸ਼ਨ ਤਾਂ ਮਹੀਨੇ 'ਚ ਆ ਗਈ ਸੀਗੀ, ਅਪ੍ਰੈਲ 'ਚ ਆ ਗਈ ਹੋਊਗੀ, ਮਈ 'ਚ ਆ ਗਈ ਹੋਊਗੀ, ਤਾਂ ਵੀ ਛੇ ਮਹੀਨੇ ਪੂਰੇ ਹੋ ਗਏ।
ਨਹੀਂ ਸਰ, ਉਹਨੇ ਐਕਸਟੈਂਸ਼ਨ ਲਈ।
ਹੁਣ ਕਿੰਨੇ ਟਾਈਮ ਪੂਰਾ ਕਰਾਉਂਗੇ ਤੁਸੀਂ?
ਦੋ ਮਹੀਨੇ ਲੱਗ ਜਾਣੇ ਆ।
ਦੋ ਮਹੀਨੇ ਕਰਾ ਦਿਓ ਪੂਰਾ ਬਸ, ਦੋ ਦੋ ਤੋਂ ਤਿੰਨ ਨਾ ਹੋਊ।
ਜੀ ਸਰ। ਠੀਕ ਹੈ ਸਰ।
ਇਹਨਾਂ ਦਾ ਵਾਟਰ ਸਪਲਾਈ ਦਾ ਕੋਈ ਨਾ ਮੁਕੰਮਲ ਸ਼ਾਹ ਵੇਲੇ ਦਾ
ਸਰ, ਐਕਚੁਅਲੀ ਬੋਰ ਤਾਂ ਹੋ ਗਿਆ ਹੈ ਨਾ, ਤੇ ਨਾ ਪਾਈਪ ਲਾਈਨ ਰਹਿੰਦੀ ਹੈ। ਐਕਚੁਅਲੀ ਠੇਕੇਦਾਰ ਨੇ ਨਾ ਟਾਈਮ ਐਕਸਟੈਂਸ਼ਨ ਲਈ ਕੇਸ ਸਾਡਾ ਅਸੀਂ ਭੇਜਿਆ ਹੋਇਆ ਏ, ਉਹ ਅਪਰੂਵ ਹੋ ਕੇ ਨਹੀਂ ਆਇਆ। ਉਹ ਕਹਿੰਦਾ ਮੈਨੂੰ ਟਾਈਮ ਐਕਸਟੈਂਸ਼ਨ ਮਿਲੇਗੀ ਤਾਂ ਮੈਂ ਪਾਈਪ ਪਾਊਂਗਾ।
ਨਹੀਂ, ਉਹਨੇ ਇਨ ਟਾਈਮ ਕਿਉਂ ਨਹੀਂ ਕੀਤਾ?
ਸਰ, ਉਦੋਂ ਕੁਛ ਤਾਂ ਸਰ ਜਗ੍ਹਾ ਦੀ ਪ੍ਰੋਬਲਮ ਸੀਗੀ। ਜਿਹੜਾ ਇਹਨਾਂ ਨੇ ਅਬੈਂਡਨਡ ਸਕੂਲ ਲਿਆ ਸੀਗਾ, ਸਾਨੂੰ ਉਹਦੀ ਐਜੂਕੇਸ਼ਨ ਬੋਰਡ ਦੀ ਪਰਮਿਸ਼ਨ ਚਾਹੀਦੀ ਸੀਗੀ ਕਿ ਕੱਲ੍ਹ ਨੂੰ ਅਗਰ ਅਸੀਂ ਉੱਥੇ ਬੋਰ ਕਰ ਦਿੰਦੇ ਹਾਂ ਅਤੇ ਕੱਲ੍ਹ ਨੂੰ ਉਹ ਸਕੂਲ ਦੁਬਾਰਾ ਯੂਜ਼ 'ਚ ਨਾ ਲੈ ਕੇ ਆਉਣਾ ਹੋਵੇ ਉਹਨਾਂ ਨੇ। ਇਸ ਕਰਕੇ ਫਿਰ ਐਜੂਕੇਸ਼ਨ ਆਫਿਸ ਤੋਂ ਸਾਨੂੰ ਪਰਮਿਸ਼ਨ ਲੇਟ ਮਿਲੀ, ਤਾਂ ਲੇਟ ਸਟਾਰਟ ਹੋਇਆ ਬੋਰ। ਹੁਣ ਪਾਈਪਲਾਈਨ ਦਾ ਕੰਮ ਰਹਿੰਦਾ ਏ, ਉਹ ਵੀ ਕਰ ਦੇਗਾ ਸਰ ਉਹ।
ਆ ਗਏ ਸਰਪੰਚ ਸਾਹਿਬ, ਆ ਗਏ।
ਹਾਂਜੀ ਹਾਂਜੀ।
ਮਾਸਟਰ ਦੱਸੋ ਜੀ ਕਿਆ ਕਿਆ ਕੰਮ ਪਿੰਡ ਦੇ ਜੀ? ਦੱਸੋ ਦੱਸੋ। ਇਹ ਬਣਾਇਆ ਵਾ ਲਿਖਤੀ ਬਣਾ ਮੰਗ ਪੱਤਰ ਕੋਈ?
ਲਿਖਤੀ ਤਾਂ ਨਹੀਂ ਹੈ। ਇੱਦਾਂ ਇੱਦਾਂ ਜਿਹੜੇ ਪਿੰਡ ਦੀਆਂ ਗਲੀਆਂ ਰਹਿੰਦੀਆਂ ਜੀ, ਉਹ ਪੂਰੀਆਂ।
ਇੱਥੇ ਦੱਸ ਦਿਓ ਕਿੰਨੀਆਂ।
ਦੋ ਗਲੀਆਂ ਜੀ ਵੀਹ ਬਾਈ ਸਾਲ ਹੋ ਗਏ ਬਣਿਆ ਨੂੰ, ਟਾਈਲਾਂ ਲਵਾਉਣੀਆਂ ਜੀ। ਇੱਕ ਜਿਹੜੀਆਂ ਪਿੰਡ ਦੀਆਂ ਗੋਰੀਆਂ ਜਾਂਦੀਆਂ ਆਲਾ ਦੁਆਲਾ, ਉਹ ਪੂਰੀਆਂ ਹੋ ਜਾਣੀਆਂ। ਇੱਕ ਤਾਂ ਬਣਿਆ ਕਰਦੀ, ਇੱਕ ਰਹਿੰਦੀ ਹੈ ਦੂਜੀ ਸਾਈਡ ਜੀ।
ਇੱਕ ਤੁਹਾਡੀ ਸਭ ਤੋਂ ਪਹਿਲਾਂ ਜਿਹੜੀ ਪਿੰਡ ਦੀ ਮੇਨ ਸੀ,
ਹਾਂਜੀ, ਉਹ ਕੰਪਲੀਟ ਕਰਤੀ।
ਉਹ ਕੰਪਲੀਟ ਹੋ ਗਈ?
ਹਾਂਜੀ।
ਹਾਂਜੀ, ਇੱਕ ਜਿਹੜਾ।
ਨਹੀਂ, ਇੱਕ ਮਿੰਟ ਰੁਕੋ।
ਉਹਦਾ ਇੱਕ ਹਿੱਸਾ ਇੱਕ ਹਿੱਸਾ ਕੰਪਲੀਟ ਕਰਤਾ ਸਰ, ਜਿਹੜਾ ਅਠਾਈ ਲੱਖ ਦਾ ਐਸਟੀਮੇਟ ਤਾ ਜੀ, ਅਗਲਾ ਲੱਗਣਾ ਸਰ ਉਹਦਾ ਨਾਲੇ ਭੇਜਿਆ ਹੋਇਆ ਜੀ ਸਾਹਿਬ ਨੇ, ਉਹ ਵੀ ਨਾਲੇ।
ਕੰਪਲੀਟ ਤੂੰ ਭੇਜਤਾ ਬਣਾ ਕੇ ਐਸਟੀਮੇਟ ਕਿੰਨੇ ਦਾ?
ਹਾਂਜੀ ਹਾਂਜੀ ਸਰ ਨੇ ਭੇਜਿਆ ਹੋਇਆ, ਜਗਜੀਤ ਸਰ ਨੇ ਸਰ।
ਕਦੋਂ ਨਹੀਂ, ਕਦੋਂ ਭੇਜਿਆ ਕਹਿੰਦੇ?
ਬੁਲਾ ਲਓ ਜਗਜੀਤ ਸਰ ਨੂੰ, ਬੁਲਾ ਲਓ। ਕਿਹਨੂੰ? ਜਗਜੀਤ ਸਰ ਨੂੰ।
ਕਦੋਂ ਭੇਜਿਆ?
ਕਿੱਥੇ, ਕਿਆ ਸਟੇਟਸ ਹੈ ਉਹਦਾ?
ਅਗਲੀ ਗਲੀ ਸਰ, ਸ਼ਾਹਪੁਰ ਬੇਦੇ ਵਾਲੀ ਜਿਹੜੀ ਕੰਪਲੀਟ ਹੋਈ, ਉਹ ਤੋਂ ਬਾਅਦ ਵਾਲੀ ਅਗਲੀ।
ਰੂਲਸ ਹੈ ਨਾ ਇਹਦੇ।
ਇਹ ਕੋਈ ਰੂਲ ਹੈਗਾ ਵੀ ਆਪਾਂ ਆਬਾਦੀ ਘਰ ਨੂੰ ਪਾਣੀ ਦੇਣਾ ਨਹੀਂ ਹੈਗਾ? ਫੇਰ
ਨਹੀਂ ਸਰ, ਫਿਲਹਾਲ ਤਾਂ ਕਰਤਾਰਪੁਰ ਤੋਂ ਪਾਣੀ ਜਾਂਦਾ ਜੀ। ਉਹਦਾ ਅਗਰ ਨਹੀਂ, ਉਹਦਾ ਜੀ ਕਦੋਂ ਕੱਟ ਲੱਗ ਗਿਆ ਲਾਈਟ ਦਾ ਜਾਂ ਕੋਈ ਪ੍ਰੋਬਲਮ ਆ ਗਈ ਤਾਂ ਕਿਤੇ ਜਾ ਕੇ ਹੁੰਦਾ, ਵੈਸੇ ਅਦਰਵਾਈਜ਼ ਰੌਲਾ ਨਹੀਂ ਪੈਂਦਾ ਸਰ।
ਨਹੀਂ, ਪੂ- ਪੂਰਾ ਨਹੀਂ ਹੋ ਰਿਹਾ ਪਾਣੀ। ਨਹੀਂ ਨਹੀਂ, ਪੂਰਾ ਰੌਲਾ ਹੈ, ਭੋਲੇ ਵਾਲੇ ਪਾਣੀ ਦੀ ਦਿੱਕਤ ਹੈ ਪੂਰੀ ਪੂਰੀ।
ਟਾਈਮ ਵਧਾ ਦਾਂਗੇ ਸਰ, ਸਪਲਾਈ ਦਾ ਟਾਈਮ ਵਧਾ ਦਾਂਗੇ ਜੀ।
ਜਿੱਥੇ ਘਰ ਘੱਟ ਹੈ ਉੱਥੇ ਕੌਣ ਮਜ਼ਦੂਰੀ ਦੇਗਾ?
ਜੀ। ਸਰ, ਉੱਥੇ ਤਾਂ ਫਿਰ ਇੱਕ ਸੌ ਪੰਜਾਹ ਦਾ ਸਰ ਹੈਗਾ ਹੈ ਕਿ ਸਾਡਾ ਡੇਢ ਸੌ ਘਰ ਤਾਂ ਹੋਣੇ ਚਾਹੀਦੇ।
ਤੇ ਨਾਲ ਉਹਦੇ ਕਰਤਾਰਪੁਰ ਦੇ ਮਿਲਾ ਲਓ।
ਉਹਦਾ ਮਿਲਾਇਆ ਹੋਇਆ ਜੀ, ਉੱਥੋਂ ਹੀ ਜਾਂਦਾ ਹੁਣ ਪਾਣੀ ਦਾ ਜੀ।
ਨਹੀਂ, ਘਰ ਕਹਿ ਰਹੇ।
ਇੱਕੋ ਹੀ ਬੋਰ ਹੈ ਨਾ ਕਰਤਾਰਪੁਰ ਤੇ ਭੋਲੇ ਵਾਲੇ ਦਾ ਹੈ।
ਦੋ ਬੋਰ ਹੈ ਜੀ ਕਰਤਾਰਪੁਰ, ਦੋ ਬੋਰ ਹੈ ਜੀ।
ਕਰਤਾਰਪੁਰ ਦੋ ਹੈ, ਤਿੰਨ ਕਰ ਲਓ ਫਿਰ।
ਹਾਂਜੀ।
ਘਰ ਮਿਲਾ ਕੇ ਕੁਛ ਭੋਲੇ ਵਾਲੇ ਤੇ ਕਰਤਾਰਪੁਰ ਦੇ ਨਵੇਂ ਬੋਰ ਦੀ ਡਿਮਾਂਡ ਭੇਜ ਦਿਓ।
ਠੀਕ ਹੈ ਸਰ।
ਪਲਾਟ ਦਾ ਕਿਆ ਕੀਤਾ ਆਪਾਂ?
ਪਲਾਟੇ ਦੇ ਵਿੱਚ ਸਰ ਨਵਾਰਡ ਤੀਹ ਦੇ ਵਿੱਚ ਅਸੀਂ ਇਹਨੂੰ ਕਵਰ ਕਰ ਲਿਆ ਤਾਂ ਡਿਜੀਟਲ ਸਰਵੇ ਦੇ ਵਾਸਤੇ ਉਹਨਾਂ ਨੂੰ ਕਹਿਤਾ, ਡਿਜੀਟਲ ਸਰਵੇ ਹੋਏਗਾ ਇਹਦਾ ਪਲਾਟਾਂ ਦਾ।
ਹੂੰ ਹੂੰ ਹੂੰ
ਤੇ ਫਰਦਰ ਮਤਾ ਅਸੀਂ ਮੈਡਮ ਨੂੰ ਕਿਹਾ ਸਾਨੂੰ ਲੈ ਕੇ ਦੇਣਗੇ ਸਰਪੰਚ।
ਨਹੀਂ, ਤੁਸੀਂ ਨਬਾਰਡ ਕਵਰ ਕਰ ਲਿਆ ਤੇ ਨਬਾਰਡ ਵਾਲੀ ਕਦੋਂ ਤੱਕ ਹੀ ਫੰਡਿੰਗ ਆਈ ਫਿਰ?
ਸਰ, ਹੁਣ ਸਰਵੇ ਪਹਿਲੇ ਹੋਏਗਾ ਨਾ, ਫਿਰ ਅਸੀਂ ਸਰਵੇ ਦੇ ਅਕੋਰਡਿੰਗਲੀ ਸਾਰਾ ਬਣੇਗਾ, ਇਹਦੀ ਟੈਂਕੀ ਕਿੰਨੇ ਦੀ ਬਣੇਗੀ ਜਾਂ ਜਿਸ ਤਰ੍ਹਾਂ ਪਾਈਪਲਾਈਨ ਕਿੰਨੇ ਦੀ ਪਏਗੀ, ਉਹ ਸਾਰਾ ਸਰਵੇ ਦੇ ਵਿੱਚ ਇਹਦੀ ਕੋਸਟ ਆਏਗੀ, ਫਿਰ ਉਸ ਤੋਂ ਬਾਅਦ ਕੇਸ ਉੱਪਰ ਉੱਪਰ ਜਾਏਗਾ।
ਹੂੰ ਕਿੰਨੇ ਟਾਈਮ ਭੇਜ ਦੋਗੇ ਕੇਸ? ਟਾਈਮ ਬਾਉਂਡ ਕਰ ਲਓ।
ਸਰ, ਸਾਰਾ ਪ੍ਰੋਸੈਸ ਨੂੰ ਮਹੀਨਾ ਕੁ ਤਾਂ ਲੱਗ ਹੀ ਜਾਏਗਾ।
ਹੁਣ ਤੱਕ ਹੁਣ ਖਰਚੋ ਉਹਨੂੰ। ਧਰਮਸ਼ਾਲਾ ਤਿੰਨ ਲੱਖ ਰੁਪਇਆ ਖਰਚੋ ਫਟਾਫਟ। ਜਿੰਨੀਆਂ ਗਲੀਆਂ ਗੱਬਲੀਆਂ ਦੀ ਐਸਟੀਮੇਟ ਤੇ ਲਾਣੇ ਸਾਰੇ, ਸਭ ਸੌ ਸੌ ਫੁੱਟ ਤੱਕ ਸਾਰੇ ਐਸਟੀਮੇਟ ਲਾ ਦੇ
ਅੱਜ ਹੀ ਅੱਜ ਹੀ ਪਾਣੀ ਮਤਲਬ
ਹੈ। ਮਤਲਬ ਅੱਗੇ ਐਸਟੀਮੇਟ ਸਾਰੇ ਲਵਾ ਦੇ ਇੱਕ ਨਾਮ ਇੱਕ ਇੱਕ। ਸ਼ਕਤੀ ਸਾਹਿਬ, ਪੈਸੇ ਕਿੰਨੇ ਪਏ ਪਿੰਡ ਕੋ?
ਹੂੰ ਤੁਹਾਨੂੰ ਲੈਟਰ ਭੇਜਿਆ ਵਾ manrega ਵਾਲਿਆਂ ਨੇ?
ਅਹ ਨਹੀਂ ਸਰ, ਮੇਰੇ ਕੋਲ ਕੋਈ ਨਹੀਂ ਆਈ ਲੈਟਰ ਜੀ manrega ਵਾਲੀ ਜੀ।
ਮੰਗਾਓ ਜੀ ਲੈਟਰ, ਕਿੱਥੇ ਲਿਓ?
ਠੀਕ ਹੈ ਸਰ, ਠੀਕ ਹੈ ਜੀ।
ਤੁਹਾਨੂੰ ਤੁਹਾਨੂੰ ਅੱਜ ਹੀ ਲੈਟਰ ਦੇ ਦੂੰਗੇ।
ਠੀਕ ਹੈ ਸਰ, ਠੀਕ ਹੈ ਜੀ।
ਤੇ ਤੁਸੀਂ ਦੋ ਦਿਨ 'ਚ ਐਸਟੀਮੇਟ ਸਬਮਿਟ ਕਰੋ।
ਠੀਕ ਹੈ ਸਰ,
ਜੇ ਕੋਈ ਮੇਰੀ ਗੱਲ ਸੁਣ ਲਓ, ਜੇ ਕੱਲ੍ਹ ਨੂੰ ਆ ਨਾ ਕਿ ਵੀ ਡਰੇਨੇਜ ਦਾ ਆਹ ਚਾਹੀਦਾ ਆਹ ਚਾਹੀਦਾ, ਡਰੇਨੇਜ ਦਾ ਕੋਲ ਬੈਠੇ ਕੋਈ ਨਾ ਚਾਹੀਦਾ ਤਾਂ ਮੈਨੂੰ ਹੁਣ ਹੁਣੇ ਦੱਸ ਦਿਓ ਮੈਨੂੰ।
ਸਰ ਕੋਈ ਨਹੀਂ ਜੀ, ਉਹਦਾ ਪਹਿਲਾਂ ਬਣਾਇਆ ਹੋਇਆ ਸੀਗਾ ਐਸਟੀਮੇਟ, ਆਪਾਂ ਹੀ ਭੇਜ ਦੇਣਾ, ਕੋਈ ਚੱਕਰ ਨਹੀਂ ਜੀ।
ਦੋ ਕੁ ਦਿਨ ਦਿਓ ਐਸਟੀਮੇਟ।
ਬਸ ਠੀਕ ਸਰ, ਠੀਕ ਹੈ ਭਾਜੀ।
ਰਮਨ ਜੀ, ਤੁਸੀਂ ਇਹਨਾਂ ਨੂੰ ਦੇ ਕੇ ਦੋ ਦਿਨ 'ਚ ਐਸਟੀਮੇਟ ਲੈਣਾ ਤੇ ਕਿਸੇ ਨੂੰ ਦੇ ਕੇ ਕੰਮ ਆਪਾਂ ਸਟਾਰਟ ਕਰਵਾਈਏ।
mla ਸਾਹਿਬ, ਜਿਹੜੀਆਂ ਨਵੀਆਂ ਪੰਚਾਇਤਾਂ ਬਣੀਆਂ ਬਲਾਕ 'ਚ, ਉਹਦੇ ਚੋਂ ਦਸ ਪੰਚਾਇਤਾਂ ਅੱਜ ਤੁਸੀਂ ਬੁਲਾਈਆਂ ਤੇ ਅੱਜ ਦਾ ਸਾਡਾ ਏਜੰਡਾ ਕੀ ਸੀ ਉਹਨਾਂ ਦੇ ਨਾਲ ਗੱਲਬਾਤ ਕਰਨ ਦਾ ਜਾਂ ਹੋਰ?
ਰੋਪੜ ਵਿਧਾਨ ਸਭਾ ਹਲਕੇ ਦੀਆਂ ਸਾਰੀਆਂ ਪੰਚਾਇਤਾਂ ਦੇ ਨਾਲ ਅ, ਅੱਡ ਅੱਡ ਜਿਹੜੀ ਮੀਟਿੰਗ ਹੈ ਉਹ ਕੀਤੀ ਜਾ ਰਹੀ ਹੈ, ਸਾਰੇ ਅਧਿਕਾਰੀਆਂ ਦੀ, ਸਾਰੇ ਮਹਿਕਮੇ ਦੀ ਹਾਜ਼ਰੀ ਦੇ ਵਿੱਚ। ਜੀ। ਪਹਿਲਾਂ ਜਿਹੜੀ ਹੈ ਰੋਪੜ ਬਲਾਕ ਦੀਆਂ ਦਸ ਪੰਚਾਇਤਾਂ ਦੀ ਮੀਟਿੰਗ ਕੀਤੀ ਗਈ ਸੀਗੀ, ਅੱਜ nurpurbedi ਬਲਾਕ ਦੀਆਂ ਦਸ ਪੰਚਾਇਤਾਂ ਦੀ ਮੀਟਿੰਗ ਕੀਤੀ ਹੈ ਤਾਂ ਕਿ ਪਿੰਡਾਂ ਦੇ ਹਰ ਇੱਕ ਕੰਮ ਦੀ ਵਿਉਂਤਬੰਦੀ ਹੋ ਸਕੇ ਜੀ। ਪਿੰਡ ਦੇ ਵਿੱਚ ਕੀ ਲੋੜਾਂ ਨੇ ਤੇ ਕਿਹੜਾ ਕਿਹੜਾ ਕੰਮ ਕਿਹੜੀ ਸਕੀਮ ਚੋਂ ਕਿਹੜੇ ਪ੍ਰੋਜੈਕਟ 'ਚ ਹੋ ਸਕਦਾ, ਹਰ ਕੰਮ ਦੀ ਡਿਟੇਲ ਦੇ ਵਿੱਚ ਬੈਠ ਕੇ ਵਿਉਂਤਬੰਦੀ ਇਹਨਾਂ ਮੀਟਿੰਗਾਂ ਦੇ ਵਿੱਚ ਕੀਤੀ ਜਾ ਰਹੀ ਹੈ, ਕਿਉਂਕਿ ਬਹੁਤ ਸਾਰੇ ਕੰਮ ਐਸੇ ਹੁੰਦੇ ਆ ਜਿਹੜੇ ਮਹਿਕਮਿਆਂ ਦੇ ਆਪਸੀ ਤਾਲਮੇਲ ਦੀ ਕਮੀ ਕਰਕੇ ਰੁਕੇ ਰਹਿੰਦੇ ਆ। ਸੋ ਸਾਰੇ ਮਹਿਕਮਿਆਂ ਦੀ ਹਾਜ਼ਰੀ ਇਸ ਕਰਕੇ ਹਰ ਪੰਚਾਇਤ ਦੇ ਨਾਲ ਇਹ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ।